ਮਿੰਟੂ ਜੀ, ਜੇ ਆਪਾਂ ਸੈਂਟਰ ਵਾਲੇ ਪਾਸਿਓਂ ਦੇਖੀਏ ਵੀ ਉਹ ਆਪਣੇ ਹੀਰਿਆਂ ਨੂੰ ਕਿਸ ਤਰ੍ਹਾਂ ਅੱਖੋਂ ਪਰੋਖੇ ਕਰ ਰਹੇ ਆ, ਕਿਤੇ ਨਾ ਕਿਤੇ ਇਹ ਪੰਜਾਬ ਦੀ ਰਾਜਨੀਤੀ 'ਚ ਵੀ ਹੋ ਰਿਹਾ। ਅਗਲੀ ਖਬਰ ਵੀ ਜਿਹੜੀ ਉਹ ਇਹੀ ਹੈ, ਜਿਹੜੇ bandi singh ਨੇ ਅੱਜ ਕੱਲ੍ਹ ਉਹਨਾਂ ਦੀ ਰਿਹਾਈ ਦੀ ਗੱਲ ਤਾਂ ਹੋ ਰਹੀ ਹੈ, ਪਰ ਗੱਲ ਦੇ ਵਿੱਚੋਂ ਸਿਆਸਤ ਜ਼ਿਆਦਾ ਝਲਕਦੀ ਹੈ। ਕੀ ਕਾਰਨ ਹੈ? ਸਿਆਸਤ ਜ਼ਿਆਦਾ ਹੋ ਰਹੀ ਹੈ ਕਿ ਕੋਈ ਪ੍ਰੈਕਟੀਕਲੀ ਵੀ ਕੁਛ ਇਹਦੇ ਵਿੱਚ ਹੋ ਰਿਹਾ ਹੈ?
ਸਭ ਹੁੰਦੀ ਸਿਆਸਤ ਹੈ।
ਜੀ।
ਸਿਆਸਤ ਤੋਂ ਸਿਵਾਏ ਇਹ ਅਸਲ 'ਚ ਕੀ ਹੈ ਕਿ ਰਾਜਨੀਤੀ ਦੇ ਨਾ ਕਈ ਸਿਧਾਂਤ ਜਿਹੜੇ ਆ ਵੱਖ-ਵੱਖ ਮੌਜ਼ਜ਼ ਲੋਕਾਂ ਵੱਲੋਂ ਪੇਸ਼ ਕੀਤੇ ਗਏ।
ਜੀ।
ਉਹਨਾਂ ਵਿੱਚੋਂ ਹੀ ਇੱਕ ਬੜਾ ਕਹਿ ਲਓ ਕਿ ਕੋਟੇਸ਼ਨ ਵਧੀਆ ਹੈ ਸਿਧਾਂਤਕ ਤੌਰ ਤੇ ਕਿ ਰਾਜਨੀਤੀ ਉਹ ਕਲਾ ਹੈ ਜਿਹਦੇ ਵਿੱਚ ਪਹਿਲਾਂ ਸਮੱਸਿਆਵਾਂ ਨੂੰ ਪੈਦਾ ਕੀਤਾ ਜਾਂਦਾ ਹੈ, ਫਿਰ ਸਮੱਸਿਆਵਾਂ ਦੇ ਹੱਲ ਦੇ ਨਾਂ ਤੇ ਲੋਕਾਂ ਨੂੰ ਆਪਣੇ ਪਿੱਛੇ ਕੀਤਾ ਜਾਂਦਾ ਹੈ ਅਤੇ ਫਿਰ ਚੁੱਪਚਾਪ ਉਹਨਾਂ ਮੁੱਦਿਆਂ ਨੂੰ ਦਫਨ ਕੀਤਾ ਜਾਂਦਾ ਹੈ।
ਜੀ। ਹੂੰ। ਜੀ। ਬਿਲਕੁਲ ਬਿਲਕੁਲ ਸਹੀ ਕਿਹਾ ਤੁਸੀਂ।
ਇਹ ਰਾਜਨੀਤੀ ਇਸ ਤਰ੍ਹਾਂ ਦੀ ਹੈ ਕਿ ਇਹ ਆਪ ਹੀ ਸਮੱਸਿਆਵਾਂ ਪੈਦਾ ਕਰਦੀ, ਆਪ ਹੀ ਕਹਿੰਦੀ ਹੈ ਕਿ ਲਓ ਸਾਡੇ ਤੋਂ ਟੀਕਾ ਲਵਾਓਗੇ।
ਜੀ। ਹੂੰ।
ਮੈਨੂੰ ਯਾਦ ਆ, ਨਹਿਰਾਂ ਦੇ ਉੱਤੇ ਇੱਕ ਪੈਲਸ ਆ, ਸਰਕਾਰੀ ਪੈਲਸ ਆ, ਜਦੋਂ ਲੰਬੀ ਨੂੰ ਜਾਈਏ ਨਹਿਰਾਂ ਦੇ ਬਿਲਕੁਲ ਨਾਲ।
ਜੀ। ਜੀ।
ਉਸ ਪੈਲਸ ਦੇ ਵਿੱਚ ਉਸ ਵੇਲੇ ਮਨਪ੍ਰੀਤ ਬਾਦਲ ਸਾਹਿਬ ਆਏ ਸਨ, ਜਿਸ ਵੇਲੇ ਚੋਣ ਮੈਨੀਫੈਸਟੋ ਤੇ ਮਨਮੋਹਨ ਸਿੰਘ ਦੀ ਅਗਵਾਈ 'ਚ ਕੰਮ ਕੀਤਾ ਜਾ ਰਿਹਾ ਸੀ, ਇਹ ਆਪੋਜੀਸ਼ਨ 'ਚ ਸਨ।
ਜੀ। ਹੂੰ।
ਇਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਇੱਕ ਮੌਕਾ ਦੇ ਦਿਓ, ਮੈਂ ਇਹੋ ਜਿਹਾ ਟੀਕਾ ਬਣਾਉਂਗਾ ਸਾਰੇ ਦੁੱਖ ਟੁੱਟ ਜਾਣਗੇ।
ਹੂੰ।
ਤੁਸੀਂ ਜਨਾਬ ਉਹਨਾਂ ਦਾ ਟੀਕਾ ਲਵਾ ਲਿਆ, ਉਹ ਟੀਕਾ ਉਲਟਾ ਰਿਐਕਸ਼ਨ ਕਰ ਗਿਆ।
ਜੀ।
ਉਹ ਆਪ ਵੀ ਜਿਸ ਡਿਸਪੈਂਸਰੀ 'ਚ ਬੈਠੇ ਸੀ ਉਹ ਡਿਸਪੈਂਸਰੀ ਛੱਡ ਕੇ ਤੇ ਕਿਸੇ ਹੋਰ ਹਸਪਤਾਲ 'ਚ ਪਹੁੰਚ ਗਏ ਨੇ ਡਾਕਟਰੀ ਕਰਨ।
ਹੂੰ। ਜੀ। ਜੀ।
ਹੁਣ ਉਹਨਾਂ ਨੂੰ ਡੰਗਰਾਂ ਦਾ ਟੀਕਾ ਬਣਾਉਣ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਜਾਂ ਬੰਦਿਆਂ ਦੀ, ਮੈਨੂੰ ਨਹੀਂ ਪਤਾ।
ਜੀ ਜੀ।
ਫਿਰ ਆ ਗਏ ਮਾਨ ਸਾਹਿਬ। ਮਾਨ ਸਾਹਿਬ ਆ ਗਏ ਸਭ, ਤਾਂ ਮਾਨ ਸਾਹਿਬ ਕਹਿੰਦੇ ਕਿ ਸਰ ਤੁਸੀਂ ਇੱਕ ਮੌਕਾ ਦੇ ਦਿਓ, ਇਹਨਾਂ ਤੋਂ ਤੁਸੀਂ ਬਤੇਰਾ ਕੁਝ ਕਰਵਾ ਲਿਆ, ਧਾਗੇ ਤਵੀਤ ਵਗੈਰਾ ਵਗੈਰਾ, ਸਾਨੂੰ ਇੱਕ ਮੌਕਾ ਦੇ ਦਿਓ, ਅਸੀਂ ਇੱਕੋ ਤੋੜ ਦੇ ਵਿੱਚ ਹੀ ਇੱਕੋ ਵੱਕੇ ਨਾਲ ਸਾਰੇ ਦੁੱਖ ਤੋੜ ਦੇਣੇ ਆ, ਸਾਰੇ ਦੁੱਖ ਟੁੱਟ ਜਾਣਗੇ ਵੀ ਸਾਰੇ ਦੁੱਖ ਹਨਾ।
ਜੀ। ਇਹ ਵੀ ਟੀਕੇ ਦੀ ਗੱਲ ਹੈ। ਜੀ।
ਤਾਂ ਉਹ ਤੁਸੀਂ ਇਹਨਾਂ ਦਾ ਟੀਕਾ ਵੀ ਲਵਾ ਕੇ ਦੇਖ ਲਿਆ।
ਜੀ।
ਇਹ ਇਸੇ ਤਰ੍ਹਾਂ ਹੀ ਹੈ ਕਿ ਸਮੱਸਿਆਵਾਂ ਦੇ ਨਾਂ ਤੇ ਸਿਆਸਤ, ਫਿਰ ਉਸ ਤੋਂ ਬਾਅਦ ਤੂੰ ਕੌਣ ਮੈਂ ਕੌਣ। ਤਾਂ ਗੱਲ ਇਹ ਆ ਕਿ ਜੇ ਇਸ ਪੱਖ ਤੇ ਆਪਾਂ ਸੋਚ ਵਿਚਾਰ ਕਰੀਏ ਕਿ ਅੱਜ ਜੇ ਆਪਾਂ ਅਕਾਲੀ ਦਲ ਬਾਦਲ ਦੀ ਰਾਜਨੀਤੀ ਦੇਖਦੇ ਹਾਂ ਤਾਂ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦੀ ਮਾਤਾ, ਜੇ ਮੈਂ ਨਾਂ ਨਹੀਂ ਭੁੱਲਦਾ ਤਾਂ ਬੀਬੀ ਉਪਕਾਰ ਕੌਰ ਜੀ ਨੇ, ਉਹਨਾਂ ਦਾ ਖੱਤ ਤੁਹਾਨੂੰ ਅੱਜ ਵੀ ਕਿਸੇ ਵਲੌਗ ਤੇ ਪਿਆ ਮਿਲ ਜਾਏਗਾ ਜੋ ਉਹਨਾਂ ਨੇ ਲਿਖਿਆ ਸੀਗਾ ਤੇ ਜੋ ਪ੍ਰਕਾਸ਼ ਸਿੰਘ ਬਾਦਲ ਜਾਂ ਉਸ ਵੇਲੇ ਦਾ ਸਰਕਾਰੀ ਅਮਲਾ ਫੈਲਾ ਸੀ, ਜੋ ਉਹਨਾਂ ਦੇ ਨਾਲ ਤਲਖੀ ਉਹਨਾਂ ਨੇ ਜ਼ਾਹਰ ਕੀਤੀ।
ਜੀ। ਜੀ। ਹੂੰ। ਜੀ। ਜੀ ਜੀ।
ਅੱਜ ਰਾਜਨੀਤੀ ਜਿਹੜੀ ਹੈ ਉਹ ਬੰਦੀ ਸਿੰਘਾਂ ਤੇ ਆ ਕੇ ਕੇਂਦਰਿਤ ਹੋ ਗਈ, ਖਾਸ ਤੌਰ ਤੇ amritpal singh ਧੜਾ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ।
ਜੀ।
ਤੁਸੀਂ ਆ 2 ਦਿਨ ਤੋਂ ਦੇਖੋਗੇ ਬਿਆਨਾਂ ਦੇ ਵਿੱਚ, ਉਧਰੋਂ ਜੇ ਆਪਾਂ ਦੇਖੀਏ ਤਾਂ ਸਾਫ਼ ਤੌਰ ਤੇ ਇੱਕ ਨਿਸ਼ਾਨੇ ਤੇ ਐਸਜੀਪੀਸੀ, ਨਿਸ਼ਾਨੇ ਤੇ ਅਕਾਲੀ ਦਲ ਬਾਦਲ, ਇਧਰੋਂ amritpal singh ਬਨਾਮ ਆਦਰਸ਼, ਯਾਨੀ ਅਕਾਲੀ ਦਲ ਬਾਦਲ ਦੇ ਵਿੱਚ ਜਿਵੇਂ ਗੁਰਦੀਪ ਸਿੰਘ ਉਹ ਮੰਚ ਤੇ ਆ ਗਏ, ਹੋਰ ਦੂਸਰੇ ਬੰਦੀ ਸਿੰਘਾਂ ਦਾ ਮਾਮਲਾ ਚੁੱਕ ਲਿਆ ਗਿਆ।
ਜੀ। ਹੂੰ ਜੀ ਬਿਲਕੁਲ,
ਇੱਥੋਂ ਤੱਕ ਕਿ ਹੁਣ ਜਦੋਂ ਇਹ ਮਸਲਾ ਬਹੁਤ ਜ਼ਿਆਦਾ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਸਿਆਸੀ ਹੋਣ ਦਾ ਬਣਦਾ ਜਾ ਰਿਹਾ, ਜਿਹਦੇ ਤੇ ਆਪਾਂ ਕੱਲ ਗੱਲ ਕਰ ਚੁੱਕੇ, ਮੈਂ ਰੈਪੀਟੀਸ਼ਨ ਨਹੀਂ ਕਰਾਂਗਾ, ਕਿ ਤੁਸੀਂ ਦੇਖੋ ਕਿ ਹੁਣ ਇਸ ਮਾਮਲੇ ਤੇ, ਬੰਦੀ ਸਿੰਘਾਂ ਦੇ ਮਾਮਲੇ 'ਚ ਜਿਵੇਂ ਕੱਲ ਨਿਸ਼ਾਨਾ ਕੱਸਿਆ ਸੁਖਬੀਰ ਸਿੰਘ ਬਾਦਲ ਜੀ ਨੇ amritpal singh ਹੋਰਾਂ ਤੇ ਕਿ ਬਈ ਪਹਿਲਾਂ ਬੰਦੀ ਸਿੰਘ ਦੂਜੇ ਰਿਹਾ ਹੋਣੇ ਚਾਹੀਦੇ ਆ ਕਿ ਇਹ ਰਿਹਾ ਹੋਣੇ ਚਾਹੀਦੇ ਆ।
ਜੀ ਜੀ ਜੀ। ਹੂੰ ਹਾਂ ਬਿਲਕੁਲ ਜੀ, ਹਾਂ ਬਿਲਕੁਲ
ਯਾਨੀ ਸਾਫ਼ ਸੀ ਕਿ ਇਸ ਵੇਲੇ ਕੇਂਦਰ ਦੇ ਵਿੱਚ ਜੋ ਹੈ ਮੁੱਦਾ ਹੈ ਤਾਂ ਉਹ ਬੰਦੀ ਸਿੰਘ ਹੈ।
ਜੀ। ਹੂੰ ਜੀ।
ਤਾਂ ਬੰਦੀ ਸਿੰਘ ਅਸਲ 'ਚ ਕੌਣ ਹੈ, ਉਹ ਆਪਣੇ ਆਪਣੇ ਢੰਗ ਨਾਲ ਡਿਫਾਈਨ ਕੀਤਾ ਜਾ ਰਿਹਾ ਹੈ ਅਕਾਲੀ ਦਲ ਬਾਦਲ ਤੇ ਦੂਸਰਿਆਂ ਵੱਲੋਂ।
ਹੂੰ ਜੀ।
ਤਾਂ ਹੁਣ ਇਹ ਜਿਹੜੀ ਪਰਿਭਾਸ਼ਾ ਤੈਅ ਕਰਨ ਦੀ ਜ਼ਰੂਰਤ ਕਿਉਂ ਪਈ ਆ, ਉਹਦਾ ਸੱਚ ਵੀ ਕੱਲ ਦੀਆਂ ਸਿਆਸੀ ਸਰਗਰਮੀਆਂ 'ਚ ਲੁਕਿਆ ਹੈ, ਕਿਉਂਕਿ ਵਿਕਰਮਜੀਤ ਸਿੰਘ ਮਜੀਠੀਆ ਹੋਰਾਂ ਨੇ ਕੱਲ ਇੱਕ ਪ੍ਰਪੋਜ਼ਲ ਦੇ ਦਿੱਤਾ ਸੀਗਾ।
ਹੂੰ ਬਿਲਕੁਲ ਜੀ।
ਉਹ ਪ੍ਰਪੋਜ਼ਲ ਅਖਬਾਰਾਂ 'ਚ ਛਪਿਆ ਕਿ ਉਹਨਾਂ ਦਾ ਕਹਿਣਾ ਕਿ ਅੰਮ੍ਰਿਤਸਰ ਤੋਂ ਦਿੱਲੀ ਤੱਕ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇੱਕ ਮਾਰਚ ਕੀਤਾ ਜਾਵੇ।
ਜੀ।
ਤਾਂ ਇਹਦਾ ਮਤਲਬ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਰਾਏ ਮਸ਼ਵਰੇ ਤੋਂ ਬਾਅਦ ਹੀ ਸ਼ਾਇਦ ਪ੍ਰਪੋਜ਼ਲ ਆਇਆ ਹੋਵੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਉਹੀ ਕਰਦੇ ਆ ਜੋ ਮਜੀਠੀਆ ਸਾਹਿਬ ਪਹਿਲਾਂ ਕਹਿ ਦਿੰਦੇ ਆ।
ਬਿਲਕੁਲ ਬਿਲਕੁਲ ਹੂੰ
ਉਹ ਕਹਿੰਦੇ ਅਨਿਲ ਜੋਸ਼ੀ ਨੂੰ ਟਿਕਟ ਮਿਲਣੀ ਚਾਹੀਦੀ ਆ ਯਾਰ, ਚੰਗਾ ਬੰਦਾ, ਤਾਂ ਉਹਨਾਂ ਨੂੰ ਮਿਲਦੀ ਆ ਟਿਕਟ।
ਜੀ। ਪਤਾ ਹੁੰਦਾ ਉਹਨਾਂ ਨੂੰ ਵੀ ਮੈਂ ਛੇੜ ਦਿੰਦਾ ਮਾੜੀ ਗੱਲ।
ਸੋ ਹਾਂਜੀ, ਸਾਲੇ ਭਣਵਈਏ ਦਾ ਰਿਸ਼ਤਾ ਹੀ ਕੁਛ ਇਸ ਤਰ੍ਹਾਂ ਦਾ ਹੁੰਦਾ।
ਜੀ
ਸੋ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਜਿਹੜਾ ਇਹ ਮੁੱਦਾ ਬੜਾ ਸੈਂਸਿਟਿਵ ਮੁੱਦਾ ਹੈ, ਇਹਦੇ ਤੇ ਦੋ ਧੜੇ ਜਿਹੜੇ ਆ ਉਹ ਕੇਂਦਰ 'ਚ ਇਸ ਮੁੱਦੇ ਨੂੰ ਰੱਖ ਕੇ ਜਿਹੜੇ ਆ ਉਹ ਅਕਾਲੀ ਪੋਲਿਟਿਕਸ ਨੂੰ ਅੱਗੇ ਵਧਾ ਰਹੇ ਆ।
ਜੀ।
ਇਹ ਇਹਦਾ ਨਿਚੋੜ ਆ ਸਰ।
ਹੂੰ ਜੀ।
ਜਿੰਨੀ ਆਪਾਂ 2-3 ਦਿਨ ਦੀ ਗੱਲਬਾਤ ਕਰ ਰਹੇ ਹਾਂ, ਇਹਦਾ ਨਿਚੋੜ ਇਹੋ ਆ ਕਿ ਐਸਜੀਪੀਸੀ ਮੁੱਖ ਪੰਥਕ ਸਿਆਸੀ ਨਿਸ਼ਾਨਾ ਤੇ ਦੂਸਰੇ ਪਾਸੇ ਬੰਦੀ ਸਿੰਘਾਂ ਵਾਲਾ ਜਿਹੜਾ ਮੁੱਦਾ ਹੈ ਉਹਦੇ ਵਿੱਚ ਕੇਂਦਰ 'ਚ ਉਸ ਨੂੰ ਰੱਖ ਕੇ ਇੱਕ ਦੂਜੇ ਤੇ ਸ਼ਬਦੀ ਜਿਹੜੇ ਹੱਲੇ ਉਹ ਕੀਤੇ ਜਾ ਰਹੇ।
ਹੂੰ ਤੇਰੇ ਜੀ। ਹੂੰ ਜਿਵੇਂ ਉਹ ਕੱਲ ਇੱਕ ਸ਼ਬਦ ਹੋਰ ਵੀ ਆ ਰਿਹਾ ਸੀ ਵਿੱਚ ਕਿ ਪੰਥਕ ਲੀਡਰ ਕੌਣ ਹੁੰਦੇ ਹਨ, ਉਹ ਚੀਜ਼ਾਂ ਵੀ ਇਹਦੇ ਵਿੱਚ ਇਨਵੋਲਵ ਹੁੰਦੀਆਂ ਨੇ ਕਿਤੇ, ਆਪਣੇ ਆਪ ਨੂੰ ਸ਼ੋਅ ਕਰਨ ਦਾ ਹੋ ਰਿਹਾ ਵੀ।
ਉਹ ਬਸ ਉਹੀ ਵਿਆਖਿਆ ਅਲੱਗ-ਅਲੱਗ, ਹਾਂਜੀ, ਵਿਆਖਿਆ ਅਲੱਗ-ਅਲੱਗ ਹਰੇਕ ਸਿਆਸਤਦਾਨ ਦੀ ਹੁੰਦੀ ਹੈ।
ਜੀ। ਹੂੰ
ਆਪਦੀ ਵੀ ਵਿਆਖਿਆ ਉਹ ਅਲੱਗ ਢੰਗ ਨਾਲ ਕਰਦਾ ਤੇ ਦੂਸਰੇ ਦੀ ਵਿਆਖਿਆ ਵੀ ਉਹਦੀ ਜਿਹੜੀ ਹੈ ਪ੍ਰਗਟਾਵੇ ਵਿੱਚ ਵੱਖਰੀ ਕਿਸਮ ਦੀ ਹੁੰਦੀ ਹੈ ਸਰ।
ਬਿਲਕੁਲ ਜੀ ਜੀ। ਬਲਵੀਰ ਖਿੱਚਰ ਜੀ ਕਹਿ ਰਹੇ ਨੇ ਕਿ ਬੰਦੀ ਸਿੰਘਾਂ ਤੇ ਸਿਆਸਤ ਤੋਂ ਇਲਾਵਾ ਕੁਝ ਨਹੀਂ ਹੈ। ਰੋਹਿਤ ਪੰਜਾਬ ਜੀ ਇਹ ਕਹਿ ਰਹੇ ਨੇ ਕਿ ਨਿਊਜ਼ੀਲੈਂਡ ਤੋਂ ਲਗਾਤਾਰ ਆਪਾਂ ਨੂੰ ਸੁਣਦੇ ਨੇ।
ਜੀ।
ਜਸਵੀਰ ਜੀ ਮੁਬਾਰਕਾਂ ਦੇ ਰਹੇ ਨੇ ਤੁਹਾਨੂੰ, ਬਹੁਤ ਮੁਬਾਰਕਾਂ ਜੀ, ਇਹ 1K ਤੁਹਾਡਾ ਹੀ ਹੈ ਤੇ ਤੁਹਾਡੇ ਕਰਕੇ ਹੀ ਹੁੰਦਾ ਹੈ।
ਜਸਪਾਲ ਰਾਏ ਜੀ ਕਹਿ ਰਹੇ ਨੇ ਕਿ ਬਾਦਲ ਸਾਹਿਬ ਆਪਣੇ ਗੁਨਾਹ ਛੱਡ ਕੇ ਆਵਾਮ ਨੂੰ ਦੋਸ਼ ਦੇ ਰਹੇ ਆ।
ਦੇਖੋ, ਅਸੀਂ ਹੁਣ ਕੀ ਕਹਿ ਸਕਦੇ ਹਾਂ?
ਜੀ।
ਜਿਹੜੇ ਉਹਨਾਂ ਦੇ ਗੁਨਾਹ, ਉਹ ਤੇ ਆਪਦਾ ਪਸ਼ਚਾਤਾਪ ਕਰਨ ਨੂੰ ਫਿਰਦੇ ਆ, ਤੇ ਜਿਹੜੇ ਆ ਮੌਜੂਦਾ ਦੌਰ 'ਚ ਗੁਨਾਹ ਕਰੀ ਜਾਂਦੇ ਆ, ਇਹਨਾਂ ਦਾ ਹਿਸਾਬ ਕਿਤਾਬ ਕੌਣ ਕਰੇਗਾ?
ਜੀ।
ਜਾਂ ਜਿਨ੍ਹਾਂ ਨੇ ਕਹਿ ਲਓ ਕਿ ਹੋਰ ਗੁਨਾਹ ਕੀਤੇ ਨੇ, ਜਿਨ੍ਹਾਂ ਨੇ ਮੁੰਡਿਆਂ ਨੂੰ ਜਜ਼ਬਾਤੀ ਕਰਕੇ ਪਿੱਛੇ ਲਾ ਕੇ ਤੇ ਆਪ ਸੰਸਦ ਤੱਕ ਦਾ ਸਫ਼ਰ ਤੈਅ ਕੀਤਾ, ਗੁਨਾਹ ਤੇ ਉਹ ਵੀ ਹੈਗੇ ਆ ਨਾ।
ਜੀ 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 ਬਿਲਕੁਲ ਉਹ ਵੀ ਹੈ, ਬਿਲਕੁਲ ਜੀ, ਬਿਲਕੁਲ।
ਜੀ ਸਰ,
ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਇੱਕ ਪਾਸੇ ਬੀਬੀ ਬਾਦਲ ਪਾਰਲੀਮੈਂਟ 'ਚ ਅੰਮ੍ਰਿਤਪਾਲ ਦੇ ਹੱਕ 'ਚ ਬਿਆਨ ਦੇ ਰਹੀ ਹੈ, ਹੁਣ ਫਿਰ ਇੱਧਰ ਉਲਟੇ ਹੋਏ ਫਿਰਦੇ ਆ।
ਆਹੀ ਤੇ ਰਾਜਨੀਤੀ ਹੈ ਨਾ ਸਾਹਿਬ, ਕਿ amritpal singh ਦੀ ਪਹਿਲੀ ਕਾਨੂੰਨੀ ਲੜਾਈ ਵੀ ਤੇ ਐਸਜੀਪੀਸੀ ਨੇ ਲੜੀ ਹੈ।
ਜੀ
ਤੇ ਕੱਲ ਧਾਮੀ ਸਾਹਿਬ ਕਹਿ ਰਹੇ ਸੀਗੇ ਕਿ ਬਈ ਵੇਖ ਲਓ ਕਿ ਬਈ ਹੁਣ ਮੈਂ ਜਦੋਂ ਤੱਕ ਹੈਗਾ ਕਿ ਐਸਜੀਪੀਸੀ ਅਕਾਲੀ ਦਲ ਦੀ ਹੈ।
ਜੀ ਜੀ, ਬਿਲਕੁਲ।
ਇਹ ਸਾਰੀਆਂ ਚੀਜ਼ਾਂ ਹੀ ਨੇ ਸਾਹਿਬ।
ਚਲੋ ਉਹ ਉਹਨਾਂ ਨੂੰ ਪਤਾ ਹੈ ਵੀ ਸਾਡਾ ਹੀ ਹਿਸਾਬ ਕਿਤਾਬ ਹੈ, ਸਾਡੇ ਹਿਸਾਬ ਨਾਲ ਹੀ ਚੱਲਣਾ ਹੈ।
ਜੀ ਜੀ, ਉਹ ਕਿੰਨਾ ਚਿਰ ਚੱਲਦਾ ਇਹ ਦੇਖਣ ਵਾਲੀ ਗੱਲ ਹੋਏਗੀ ਸਰ।
ਜੀ ਹਾਂ ਬਿਲਕੁਲ। ਨਵਦੀਪ ਸਿੰਘ ਨਿਰਵਾਨ ਜੀ, ਸ਼ੁਕਰੀਆ ਜੀ। ਕਹਿ ਰਹੇ ਨੇ ਕਿ ਚੈਨਲ ਬਾਰੇ ਗੱਲ ਕਰ ਰਹੇ ਨੇ। ਸਰ, ਕੋਸ਼ਿਸ਼ਾਂ ਸਾਡੀਆਂ ਨੇ ਕਿ ਅਸੀਂ ਵਧੀਆ ਤਰੀਕੇ ਨਾਲ ਇਸ ਚੀਜ਼ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ। ਜੀ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲਦੇ ਹਾਂ। ਇਹ ਖਬਰ ਉਹੀ ਜਿਹਦੇ ਤੇ ਆਪਾਂ ਫਿਗਰਸ ਦੀ ਗੱਲ ਕਰ ਰਹੇ ਸੀ ਪਹਿਲਾਂ, ਕਮੈਂਟ ਵੀ ਸੀਗਾ, ਅਜਮੇਰ ਵਾਲੀ ਖਬਰ। ਇਹਦੇ ਵਿੱਚ ਮੈਂ ਸਭ ਤੋਂ ਵੱਡੀ ਹੈਰਾਨੀ ਤਾਂ ਮੈਨੂੰ ਇਹ ਪੜ੍ਹ ਕੇ ਹੋਈ ਕਿ 1992 ਵੇਲੇ ਦਾ ਕਹਿੰਦੇ ਇਹ ਮਸਲਾ ਹੈ ਬੜਾ ਪੁਰਾਣਾ, ਅਜੇ ਤੱਕ ਵੀ ਉਹ ਉਲਝਿਆ ਹੋਇਆ ਹੈ। ਹੁਣ ਉਹਦੇ ਵਿੱਚ ਕੁਝ ਅਪਡੇਟਸ ਵੀ ਆਈਆਂ ਨੇ। ਇਹ ਪੂਰਾ ਮਸਲਾ ਕੀ ਸੀਗਾ ਜੀ, ਇਹ ਸਾਡੇ ਨਾਲ ਥੋੜ੍ਹਾ ਸਾਂਝਾ ਕਰਿਓ।
ਸਭ ਇਹਦੇ 'ਚ ਕੀ ਹੈ ਕਿ ਇਹ ਮਾਮਲਾ ਪਿਛਲੇ ਸਾਲ ਵੀ ਬੜਾ ਹਾਈਲਾਈਟ ਹੋਇਆ ਸੀਗਾ ਜਦੋਂ ਇੱਕ ਫਿਲਮ ਆ ਗਈ ਸੀ ਇਹਦੇ ਤੇ, ਅਜਮੇਰ 92।
ਜੀ। ਹੂੰ ਹੂੰ।
ਅਜਮੇਰ 92 ਆ ਗਈ ਜਦੋਂ ਤੇ ਸਾਡੇ ਵਰਗਿਆਂ ਦਾ ਧਿਆਨ ਗਿਆ। ਮੈਂ ਉਸ ਵੇਲੇ